ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲੇ ਕਸਟਮਰ ਆਏ ਅੱਜ ਰੋਇਲ ਸਿਟੀ ਬੁਢਲਾਡਾ ਤੋਂ। ਵੀਰੇ ਹੋਰਾਂ ਨੇ ਇਨਵਰਟਰ ਸੈੱਟ ਲੈਣਾ ਸੀ, ਉਕਾਇਆ ਦਾ ਬੈਟਰਾ ਸਿਲੈਕਟ ਕੀਤਾ। ਅੱਗੇ ਜੋ ਆਪਣਾ ਪ੍ਰੋਸੀਜਰ ਹੈ ਡੇਟ ਪਵਾਉਣ ਦਾ, ਡੇਟ ਪਾਈ। ਲਓ ਜੀ, ਗਰੰਟੀ ਕਾਰਡ ਰੈਡੀ ਨੇ ਬੈਟਰੀ ਅਤੇ ਇਨਵਰਟਰ ਦੇ, ਗਰੰਟੀ ਚੜ੍ਹਾਈ। ਉਸ ਤੋਂ ਬਾਅਦ ਵੀਰੇ ਹੋਰਾਂ ਨਾਲ 10 ਮਿੰਟ ਮਾਰੀਆਂ ਗੱਪਾਂ ਸ਼ੱਪਾਂ। ਗੱਪਾਂ ਸ਼ੱਪਾਂ ਮਾਰਨ ਤੋਂ ਬਾਅਦ ਬੈਟਰਾ ਸੈੱਟ ਰੈਡੀ ਹੈ। ਇਸ ਤੋਂ ਬਾਅਦ ਲੋਡ ਕਰਵਾਇਆ ਸਕੂਟੀ ਤੇ ਆਪਣੀ ਲੂਨਾ ਤੇ। ਲਓ ਜੀ, ਮੁੰਡਿਆਂ ਨੇ ਸੈੱਟ ਲੋਡ ਕਰ ਲਿਆ ਅਤੇ ਤਿਆਰ ਨੇ ਵੀਰੇ ਹੋਰਾਂ ਦੇ ਘਰ ਵੱਲ ਜਾਣ ਨੂੰ। ਲਓ ਜੀ, ਮੁੰਡੇ ਨਿਕਲ ਗਏ ਨੇ ਬੈਟਰਾ ਸੈੱਟ ਲਗਾਉਣ ਲਈ ਵੀਰੇ ਦੇ ਘਰ। ਤਾਂ ਰੋਇਲ ਸਿਟੀ ਥੋੜ੍ਹੀ ਜਿਹੀ ਲੰਬੀ ਚੌੜੀ ਹੈ, ਘਰ ਲੱਭਣ 'ਚ ਥੋੜ੍ਹੀ ਜਿਹੀ ਮੁਸ਼ਕਲ ਆਈ, ਪਰ ਐਂਡ ਆਫ ਦਾ ਮੁੰਡਿਆਂ ਨੇ ਘਰ ਲੱਭ ਲਿਆ। ਘਰ ਦੀ ਵਜਾਈ ਬੈੱਲ। ਬੈੱਲ ਵਜਾਉਣ ਤੋਂ ਬਾਅਦ ਮੁੰਡਿਆਂ ਨੇ ਥੋੜ੍ਹਾ ਕੀਤਾ ਵੇਟ, ਕਿਉਂਕਿ ਅੰਦਰੋਂ ਬੰਦਾ ਹੌਲੀ ਹੌਲੀ ਆਉਂਦਾ। ਲਓ ਜੀ, ਮੁੰਡੇ ਪਹੁੰਚ ਚੁੱਕੇ ਨੇ, ਇਨਵਰਟਰ ਸੈੱਟ ਫਿੱਟ ਕਰ ਦਿੱਤਾ। ਲਓ ਜੀ, ਗਰਮੀ।